ਮੈਂ ਰੱਖੇ ਹੋਏ ਆਹ ਦੇਖੋ, ਆਹ ਰੈੱਡ ਵਾਲਾ ਆ, ਇਹ ਅਲੱਗ ਰੱਖਾ, ਇਹਦੇ ਛੋਟਾ ਹੈ, ਥੋੜਾ ਟੁੱਟਾ ਹੋਇਆ ਹੈ।
ਹੂੰ। ਅੱਛਾ। ਅੱਛਾ।
ਆਹ ਬਲੈਕ ਹੈ, ਆਹ ਅਲੱਗ ਰੱਖੇ ਹੋਏ ਇੱਧਰ ਉਹ ਪਏ।
ਹੂੰ। ਆ ਰਿਹਾ ਜੀ, ਆ ਰਿਹਾ ਮੇਰੇ ਖਿਆਲ ਨਾਲ, ਆ ਰਿਹਾ।
ਆਹ ਸ਼ੂਜ਼ ਕਰੀਮ ਹੈ।
ਹੂੰ।
ਆਹ ਜਿਹੜੀ ਯੂਨੀਫਾਰਮ ਦੇ ਬੂਟ ਦੀ ਪਾਲਿਸ਼ ਹੈਗੀ ਲਾਲ, ਆਹ ਅਲੱਗ ਹੈਗੀ ਹੈ।
ਅੱਛਾ। ਬੜਾ ਅੱਛਾ ਲੱਗ ਰਿਹਾ ਹੈ ਤੁਹਾਨੂੰ ਦੇਖ ਕੇ। ਪਹਿਲਾਂ ਤਾਂ ਤੁਸੀਂ ਬਲਾਈਂਡ ਹੋ ਕੇ ਵੀ ਬੜਾ ਅੱਛਾ ਕੰਮ ਕਰਦੇ ਹੋ। ਇਹ ਪਹਿਲਾਂ ਤਾਂ ਮੈਨੂੰ ਜ਼ਰੂਰ ਦੱਸੋ, ਇਹ ਪੋਸੀਬਲ ਕਿਵੇਂ ਹੁੰਦਾ ਹੈ ਕਿ ਤੁਸੀਂ ਇੰਨੀ ਬਰੀਕੀ ਦੇ ਨਾਲ ਕੰਮ ਕਰ ਰਹੇ ਹੋ? ਮਤਲਬ ਤੁਸੀਂ ਘਰੋਂ ਕਿਵੇਂ ਆਉਂਦੇ ਹੋ ਇਸ ਥਾਂ ਦੇ ਉੱਤੇ?
ਇੱਥੇ ਸਰ ਐਟੋ ਵਾਲੇ ਮੈਨੂੰ ਛੱਡ ਕੇ ਜਾਂਦੇ ਹਨ ਤੇ ਐਟੋ ਵਾਲੇ ਹੀ ਮੈਨੂੰ ਲੈ ਕੇ ਜਾਂਦੇ ਹੈ।
ਹੂੰ।
ਅੱਗੇ ਮੇਰੇ ਸਰ ਮੇਰੀ ਬੇਟੀ ਸਵੇਰੇ ਮੇਰੇ ਨਾਲ ਆਉਂਦੀ ਹੈ, ਦੁਕਾਨ ਮੇਰੇ ਮਹੱਲੇ 'ਚ ਹੈ।
ਹੂੰ।
ਜੋ ਵੀ ਮੈਨੂੰ ਚੀਜ਼ ਹੈ ਮੈਂ ਲੈ ਲੈਣਾ ਹੈ, ਵੀ ਇਹ ਪਤਾਵਾ ਖਤਮ ਹੋ ਗਿਆ, ਪਤਾਵਾ ਲੈ ਲੈਣਾ।
ਹੂੰ।
ਜਿੱਦਾਂ ਲੋਕ ਖਤਮ ਹੋ ਗਏ, ਲੋਕ ਲੈ ਲੈਣੇ।
ਹਾਂ।
ਜਿੱਦਾਂ ਪਾਲਿਸ਼ ਖਤਮ ਹੋ ਗਈ, ਪਾਲਿਸ਼ ਲੈ ਲੈਣੀ।
ਹਾਂ।
ਤੇ ਵੈਸੇ ਦਸ ਬਾਰਾਂ ਡੱਬੀਆਂ ਬਣਾ ਕੇ ਹੀ ਰੱਖੀ ਦੀਆਂ ਸਰ ਦੂਸਰੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਚੰਗੇ ਹੋਵੋਗੇ। ਅੱਜ ਤੁਹਾਡੀ ਮੁਲਾਕਾਤ ਅਸੀਂ ਜਸਪਾਲ ਹੋਰਾਂ ਦੇ ਨਾਲ ਕਰਾਵਾਂਗੇ। ਬਲਾਈਂਡ ਨੇ, ਪਰ ਜੋ ਉਹ ਕੰਮ ਕਰ ਰਹੇ ਨੇ, ਜਿਸ ਤਰੀਕੇ ਦਾ ਉਹ ਕੰਮ ਕਰਦੇ ਨੇ, ਉਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇੱਕ ਮੈਂ ਲਾਈਨ ਕਹਿਣ ਲੱਗਾ ਹਾਂ, ਜ਼ਿੰਦਗੀ ਜ਼ਿੰਦਾਬਾਦ। ਇਹ ਲਾਈਨ ਬੜੀ ਹੀ ਇੰਪੋਰਟੈਂਟ ਉਦੋਂ ਹੋ ਜਾਂਦੀ ਹੈ ਜਦੋਂ ਤੁਹਾਨੂੰ ਅਸੀਂ ਅਜਿਹੀਆਂ ਸਟੋਰੀਆਂ ਦਿਖਾਉਂਦੇ ਆ ਜਿਸ ਦੇ ਵਿੱਚ ਜ਼ਿੰਦਗੀ ਜੀਣਾ ਜਿਹੜਾ ਹੈ ਉਹ ਲੋਕ ਸਿੱਖਣਾ ਚਾਹੁੰਦੇ। ਇੱਕ ਪਾਸੇ ਅਸੀਂ ਜ਼ਿੰਦਗੀ ਨੂੰ ਬੜੀ ਹੀ ਛੋਟੀ ਚੀਜ਼ ਮੰਨਦੇ ਆ ਕਿ ਰੱਬ ਨੇ ਸਾਨੂੰ ਕਦੀ ਕਿਹੋ ਜਿਹੀ ਜ਼ਿੰਦਗੀ ਦਿੱਤੀ ਹੈ, ਅਸੀਂ ਗਰੀਬ ਆ, ਸਾਡੇ ਕੋਲ ਇਹ ਨਹੀਂ, ਸਾਡੇ ਕੋਲ ਉਹ ਨਹੀਂ। ਪਰ ਤੁਸੀਂ ਕਦੀ ਉਸ ਇਨਸਾਨ ਬਾਰੇ ਸੋਚਿਆ ਹੈ ਜਿਸ ਕੋਲ ਕੁਦਰਤ ਦਾ ਦਿੱਤਾ ਇੱਕ ਅੰਸ਼ ਨਾ ਹੋਵੇ ਤੇ ਜ਼ਿੰਦਗੀ ਉਸ ਨੂੰ ਠੋਕਰਾਂ ਮਾਰ ਰਹੀ ਹੋਵੇ? ਕਦੀ ਨਹੀਂ ਸੋਚਿਆ ਹੋਵੇਗਾ। ਅੱਜ ਤੁਹਾਡੀ ਮੁਲਾਕਾਤ ਅਜਿਹੇ ਇਨਸਾਨ ਦੇ ਨਾਲ ਕਰਾਵਾਂਗੇ, ਪਰ ਜ਼ਿੰਦਗੀ ਜੀਣ ਦਾ ਇਹਨਾਂ ਦੇ ਕੋਲ ਜਜ਼ਬਾ ਅਜਿਹਾ ਹੈ ਕਿ ਤੁਸੀਂ ਦੇਖ ਕੇ ਸੁਣ ਕੇ ਹੈਰਾਨ ਹੋ ਜਾਓਗੇ। ਜਸਪਾਲ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ ਸਰ।
ਬੜਾ ਅੱਛਾ ਲੱਗ ਰਿਹਾ ਹੈ ਤੁਹਾਨੂੰ ਦੇਖ ਕੇ। ਪਹਿਲਾਂ ਤਾਂ ਤੁਸੀਂ ਬਲਾਈਂਡ ਹੋ ਕੇ ਵੀ ਬੜਾ ਅੱਛਾ ਕੰਮ ਕਰਦੇ ਹੋ। ਇਹ ਪਹਿਲਾਂ ਤਾਂ ਮੈਨੂੰ ਜ਼ਰੂਰ ਦੱਸੋ, ਇਹ ਪੋਸੀਬਲ ਕਿਵੇਂ ਹੁੰਦਾ ਹੈ ਕਿ ਤੁਸੀਂ ਇੰਨੀ ਬਰੀਕੀ ਦੇ ਨਾਲ ਕੰਮ ਕਰ ਰਹੇ ਹੋ?
ਇਹ ਸਰ ਮੈਂ ਹੱਥਾਂ ਦੇ ਨਾਲ ਹੀ ਕਰ ਰਿਹਾ ਜੀ, ਮੈਨੂੰ ਦਿਖਾਈ ਸਰ ਬਿਲਕੁਲ ਨਹੀਂ ਦੇ ਰਿਹਾ, ਮੈਂ ਆਈਡੀ ਦੇ ਨਾਲ ਹੀ ਕਰ ਰਿਹਾ ਕੰਮ ਇਹ।
ਅੱਛਾ।
ਜੀ ਸਰ।
ਅੱਛਾ, ਇਹ ਤੁਸੀਂ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ ਜੀ?
ਮੈਨੂੰ ਸਰ ਇਹ ਤੋਂ ਘੱਟ ਤੋਂ ਘੱਟ ਸਤਾਈ ਅਠਾਈ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਅੱਛਾ, ਸਤਾਈ ਅਠਾਈ ਸਾਲ ਹੋ ਗਏ ਆ ਤੁਹਾਨੂੰ।
ਬਿਲਕੁਲ ਸਰ।
ਅੱਛਾ, ਤੇ ਇਹ ਮਤਲਬ ਪੁੱਛੂੰਗਾ ਮੈਂ ਤੁਹਾਡੇ ਕੋਲ, ਤੁਸੀਂ ਮਤਲਬ ਕਿਵੇਂ ਬਲਾਈਂਡ ਤੁਸੀਂ ਸ਼ੁਰੂਆਤ ਤੋਂ ਹੈਗੇ ਹੋ ਜਾਂ ਫਿਰ ਕੋਈ ਇਨਸੀਡੈਂਟ ਕਾਰਨ ਤੁਹਾਨੂੰ ਜਿਹੜਾ ਇਹ?
ਮੈਂ ਸਰ ਕੋਈ ਦਸ ਬਾਰਾਂ ਸਾਲ ਦਾ ਸੀਗਾ, ਉਦੋਂ ਮੇਰਾ ਐਕਸੀਡੈਂਟ ਹੋ ਗਿਆ ਸੀ।
ਹੂੰ।
ਮੇਰੇ ਅੱਖ ਤੇ ਲੱਗੀ, ਸਿਰ ਤੇ ਲੱਗੀ ਸੀ।
ਅੱਛਾ।
ਨਜ਼ਰ ਹੌਲੀ ਹੌਲੀ ਘਟਦੀ ਰਹੀ।
ਹੂੰ।
ਉਦੋਂ ਕੋਈ ਇੰਨਾ ਡਾਕਟਰ ਹੈ ਨਹੀਂ ਸੀ, ਕੋਈ ਇੰਨਾ ਮਤਲਬ ਵਧੀਆ ਹੈ ਨਹੀਂ ਸੀ, ਤੇ ਨਜ਼ਰ ਘਟਦੀ ਰਹੀ, ਘਟਦੀ ਰਹੀ, ਪਤਾ ਨਹੀਂ ਲੱਗਾ।
ਹੂੰ।
ਜਦੋਂ ਜ਼ਿਆਦਾ ਘਟ ਗਈ ਤਾਂ ਉਦੋਂ ਨਾੜਾਂ ਮੇਰੀਆਂ ਪਿੱਛੋਂ ਬਿਲਕੁਲ ਪ੍ਰੈਸ ਹੋ ਗਈਆਂ।
ਅੱਛਾ।
ਉਹਦਾ ਕੋ ਸਰ ਹੁਣ ਕੋਈ ਇਲਾਜ ਹੈ ਨਹੀਂ ਗਾ।
ਹੂੰ।
ਹਾਂਜੀ।
ਅੱਛਾ।
ਬਸ ਇਸੇ ਕਰਕੇ ਆਪਣੇ ਟਾਈਮ ਪਾਸ ਕਰਦਾ ਮੈਂ ਇੱਥੇ।
ਤੇ ਹੂੰ।
ਚਲੋ ਮੁਲਾਜ਼ਮਾਂ ਦੇ ਸਿਰ ਤੇ ਗੁਜ਼ਾਰਾ ਮੇਰਾ ਬਹੁਤ ਵਧੀਆ ਹੋ ਰਿਹਾ, ਮੁਲਾਜ਼ਮ ਵੀ ਬਹੁਤ ਅੱਛਾ ਮੇਰਾ ਸਾਥ ਦਿੰਦੇ ਹੈ।
ਹੂੰ।
ਮੇਰਾ ਮਿਹਨਤ ਦਾ ਹੀ ਪੈਸਾ ਐਨ ਬਿਲਕੁਲ ਵਧੀਆ ਦਿੰਦੇ ਆ। ਜਿੱਦਾਂ ਵੀ ਹੈ, ਬੈਲਟ ਦਾ ਵੀ ਕੰਮ ਕਰਦਾ ਮੈਂ, ਜਿੱਪਾਂ ਵੀ ਪਾਉਂਦਾ ਮੈਂ, ਪਾਲਿਸ਼ ਵੀ ਕਰਦਾ ਹਾਂ।
ਹੂੰ। ਹੂੰ। ਅੱਛਾ।
ਲਾਲ ਪਾਲਿਸ਼ ਜਿਹੜੇ ਉਹ ਮੇਰੇ ਵਾਈਫ ਬਣਾ ਕੇ ਦਿੰਦੇ ਆ ਮੈਨੂੰ ਯੂਨੀਫਾਰਮ ਦੇ ਬੂਟ ਦੀ।
ਅੱਛਾ। ਹੂੰ।
ਡੱਬੀਆਂ ਦੇ ਅਲੱਗ-ਅਲੱਗ ਮੈਂ ਨਿਸ਼ਾਨੀਆਂ ਲਾ ਕੇ ਰੱਖੀਆਂ ਹੋਈਆਂ, ਰੈੱਡ ਕਿਹੜੀ ਹੈ, ਬਲੈਕ ਕਿਹੜੀ ਹੈ।
ਹੂੰ।
ਬੁਰਸ਼ਾਂ ਦੇ ਮੈਂ ਨਿਸ਼ਾਨੀਆਂ ਲਾ ਕੇ ਰੱਖੀਆਂ ਆ ਤੇ ਮਤਲਬ ਕੋਈ ਕਾਲੇ ਬੂਟ ਨੂੰ ਲਾਲ ਬੁਰਸ਼ ਨਾ ਲੱਗ ਜਾਵੇ, ਲਾਲ ਬੂਟ ਨੂੰ ਕੋਈ ਕਾਲਾ ਬੁਰਸ਼ ਨਾ ਲੱਗ ਜਾਵੇ।
ਹੂੰ। ਅੱਛਾ।
ਧਾਗੇ ਮੈਂ ਅਲੱਗ-ਅਲੱਗ ਰੱਖੇ ਹੋਏ ਹੈ।
ਹੂੰ।
ਬਰਾਊਨ ਜਿਹੜਾ ਆ ਉਹ ਥੋੜਾ ਵੱਡਾ ਆ, ਵਾਈਟ ਜਿਹੜਾ ਉਹ ਥੋੜਾ ਛੋਟਾ ਆ।
ਹੂੰ। ਇਹੀ ਪੁੱਛਣ ਲੱਗਾ ਸੀ ਮੈਂ ਤੁਹਾਡੇ ਕੋਲ, ਪਤਾ ਕਿਵੇਂ ਲੱਗਦਾ ਹੈ ਕਿ ਕਿਹੜਾ ਰੰਗ ਹੈਗਾ ਹੈ, ਕਿਹੜਾ ਧਾਗਾ ਹੈਗਾ ਹੈ ਤੇ ਕਿਹੜੀ ਚੀਜ਼ ਕਿੱਥੇ ਰੱਖੀ ਹੈ, ਇਹ ਕਿਵੇਂ ਤੁਸੀਂ?
ਹਾਂਜੀ ਸਰ। ਜੀ ਸਰ। ਇਹ ਸਰ ਐਡੀ ਨਾਲ ਮੈਂ ਰੱਖੇ ਹੋਏ। ਆਹ ਦੇਖੋ, ਆਹ ਰੈੱਡ ਵਾਲਾ ਆ, ਇਹ ਅਲੱਗ ਰੱਖਾ, ਇਹਦੇ ਛੋਟਾ ਹੈ, ਥੋੜਾ ਟੁੱਟਾ ਹੋਇਆ ਹੈ।
ਹੂੰ। ਅੱਛਾ। ਅੱਛਾ।
ਆਹ ਬਲੈਕ ਹੈ, ਆਹ ਅਲੱਗ ਰੱਖੇ ਹੋਏ ਇੱਧਰ ਉਹ ਪਏ।
ਹੂੰ। ਆ ਰਿਹਾ ਜੀ, ਆ ਰਿਹਾ ਮੇਰੇ ਖਿਆਲ ਨਾਲ ਆ ਰਿਹਾ।
ਆਹ ਸ਼ੂਜ਼ ਕਰੀਮ ਹੈ।
ਹੂੰ।
ਆਹ ਜਿਹੜੀ ਯੂਨੀਫਾਰਮ ਦੇ ਬੂਟ ਦੀ ਪਾਲਿਸ਼ ਹੈਗੀ ਲਾਲ, ਆਹ ਅਲੱਗ ਹੈਗੀ ਹੈ।
ਅੱਛਾ। ਅੱਛਾ। ਅੱਛਾ।
ਆਹ ਅਲੱਗ ਹੈਗੀ ਹੈ।
ਹੂੰ।
ਬਲੈਕ ਵਾਲੀ ਆ ਮੈਂ ਅੰਦਰ ਰੱਖੀ ਹੋਈ ਹੈ, ਕਿਉਂਕਿ ਬਲੈਕ ਲਾਲ ਬੂਟ ਨੂੰ ਬਲੈਕ ਨਾ ਹੋ ਜਾਵੇ।
ਹੂੰ।
ਆਹ ਬਲੈਕ ਰੱਖੀ ਹੋਈ ਹੈ।
ਹਾਂ ਹਾਂ ਹਾਂ। ਅੱਛਾ।
ਆਹ ਜਿਹੜੀ ਲਾਈਟ ਹੈ, ਇਹ ਵੀ ਅੰਦਰ ਰੱਖੀ ਹੋਈ ਹੈ।
ਹੂੰ।
ਥੋੜਾ ਮਤਲਬ ਬੂਟ ਯੂਨੀਫਾਰਮ ਲਾਲ ਤੋਂ ਥੋੜਾ ਜਿਹਾ ਹੁੰਦਾ ਹੈ, ਲਾਈਟ ਹੁੰਦਾ ਹੈ।
ਅੱਛਾ। ਹੂੰ ਹੂੰ ਹੂੰ।
ਇਹ ਅਲੱਗ ਰੱਖੀ ਹੋਈ ਛੋਟੀ ਡੱਬੀ ਹੈ, ਇਹਦੀ ਆਪ ਪਛਾਣ ਹੈ।
ਹੂੰ। ਹੂੰ। ਹੂੰ ਹੂੰ।
ਜੀ।
ਅੱਛਾ, ਮਤਲਬ ਤੁਸੀਂ ਅੰਦਾਜ਼ਨ ਸਾਰਾ ਕੁਝ ਜਿਹੜਾ ਹੈ ਉਹ ਰੱਖਿਆ ਹੋਇਆ ਹੈ ਕਿ?
ਹਾਂ ਹਾਂ ਜਿੱਪਾਂ ਮੈਂ ਇਹਦੇ 'ਚ ਡੱਬੇ 'ਚ ਰੱਖੀਆਂ ਹੋਈਆਂ, ਇਹਨਾਂ ਦੇ ਬੈਲਟ ਦੇ ਕੋਕਾ ਲਗਾਉਣ ਵਾਲਾ ਉਹ ਵੀ ਡੱਬੇ ਦੇ ਵਿੱਚ ਰੱਖਿਆ ਹੋਇਆ।
ਹੂੰ। ਅੱਛਾ।
ਜੀ ਸਰ।
ਹੂੰ, ਮਤਲਬ ਸਾਰਾ ਕੁਝ ਤੁਸੀਂ ਅੰਦਾਜ਼ਨ ਕਰ ਰਹੇ ਹੋ, ਕੋਈ ਅਜਿਹਾ ਨਹੀਂ ਹੈ ਕਿ ਮਤਲਬ।
ਅੰਦਾਜ਼ੇ ਨਾਲ ਕਰਦਾ ਸਰ ਇੱਥੇ ਜੀ, ਬਿਲਕੁਲ ਬਿਲਕੁਲ। ਇੱਥੇ ਸਰ ਕਿਸੇ ਨੂੰ ਪੁਰਾਣੇ ਮੁਲਾਜ਼ਮ ਨੂੰ ਪੁੱਛ ਲਓ, ਅਗਰ ਮੈਨੂੰ ਦਿਖਾਈ ਦਿੰਦਾ ਹੈ ਤਾਂ ਮੈਂ ਜਾਣ ਕੇ ਕਰ ਰਿਹਾ ਹਾਂ।
ਹੂੰ। ਅੱਛਾ।
ਮੇਰੇ ਮੁਲਾਜ਼ਮ ਸਭ ਵਾਕਫ ਹੈ ਤੇ ਜਿਹੜੇ ਮਰਜ਼ੀ ਇੱਥੇ ਕੁਆਟਰ 'ਚ, ਜਿਹੜੇ ਮਰਜ਼ੀ ਦਫ਼ਤਰ, ਜਿਹਨੂੰ ਮਰਜ਼ੀ ਪੁੱਛ ਲਓ ਜਸਪਾਲ ਨੂੰ ਕਿੰਨਾ ਕੁ ਦਿਖਦਾ ਹੈ, ਸਭ ਮੇਰਾ ਲੋਕੀ ਦੱਸਣਗੇ।
ਹੂੰ। ਹੂੰ। ਅੱਛਾ। ਅ-
ਮੈਂ ਜਦੋਂ ਬਾਥਰੂਮ ਜਾਂਦਾ ਤਾਂ ਐਡੀਏ ਨਾਲ ਕਿੰਨੇ ਮੋਟਰਸਾਈਕਲਾਂ ਦੇ ਮੈਂ ਬਚਦਾ ਹਾਂ, ਫਿਰ ਐਡੀਏ ਨਾਲ ਮੈਂ ਬਾਥਰੂਮ ਜਾਂਦਾ ਹਾਂ।
ਅੱਛਾ, ਮਤਲਬ ਆਪ ਹੀ ਚੱਲ ਜਾਂਦੇ ਹੋ ਤੁਸੀਂ ਉੱਥੇ?
ਜੀ ਸਰ। ਚਾਹ ਪਹਿਲੇ ਮੈਂ ਆਪਣੇ ਆਪ ਲੈਣ ਚੱਲ ਜਾਂਦਾ ਸੀ ਕੰਟੀਨ ਤੇ, ਹੁਣ ਨਹੀਂ ਜਾ ਸਕਦਾ, ਪਤਾ ਨਹੀਂ ਲੱਗਦਾ।
ਕਿਉਂ? ਅੱਛਾ।
ਕੰਟੀਨ ਵਾਲੇ ਆਪਣੇ ਆਪ ਵਿਚਾਰੇ ਦੇ ਜਾਂਦੇ ਚਾਹ ਮੈਨੂੰ।
ਅੱਛਾ।
ਜਦੋਂ ਆਵਾਜ਼ ਤੋਂ ਪਤਾ ਲੱਗ ਜਾਂਦਾ ਵੀ ਉਹ ਮੁੰਡਾ ਖੜਾ ਆ, ਵੀ ਮਤਲਬ ਇਹ ਉਹ ਬੰਦਾ ਹੈ, ਇਹਨੂੰ ਆਵਾਜ਼ ਮਾਰੂੰਗਾ ਤੇ ਇਹਨੇ ਸੁਣ ਲੈਣਾ ਹੈ।
ਹੂੰ। ਹੂੰ।
ਆਵਾਜ਼ ਤੋਂ ਪਤਾ ਲੱਗਦਾ ਸਰ ਮੈਨੂੰ।
ਹੂੰ।
ਹਾਂਜੀ।
ਅੱਛਾ। ਅੱਛਾ, ਤੁਸੀਂ ਇੱਕ ਕਹਿ ਰਹੇ ਹੋ ਕਿ ਮਤਲਬ ਤੁਸੀਂ ਸ਼ੁਰੂਆਤ ਤੋਂ ਹੀ ਇਹ ਸੌ ਪਰਸੈਂਟ ਬਲਾਈਂਡ ਰਹੇ ਜਾਂ ਇਨਸੀਡੈਂਟ ਤੁਹਾਡੇ ਨਾਲ ਹੋਇਆ ਸੀਗਾ, ਹੈ ਨਾ?
ਨਹੀਂ ਸਰ। ਜੀ ਸਰ, ਮੈਂ ਕੋਈ ਦਸ ਬਾਰਾਂ ਸਾਲ ਦਾ ਸੀ।
ਅੱਛਾ, ਕਿਵੇਂ ਇਨਸੀਡੈਂਟ ਕੀ ਹੋਇਆ ਸੀਗਾ ਉਸ ਵਕਤ?
ਹਾਂਜੀ। ਮੈਂ ਸਰ ਸਰੋ- ਸੜਕ ਕ੍ਰੋਸ ਕਰਦਾ ਸੀ ਤੇ ਉਹਦੇ ਬਾਅਦ ਚ ਮੇਰੇ ਸਕੂਟਰ ਵੱਜ- ਆਪਣੇ ਲੱਗਾ ਸਿਰ ਤੇ ਵੀ ਤੇ ਨਾਲੇ ਆਪਣੇ ਲੱਗਾ ਦੂਜਾ ਅੱਖ ਤੇ।
ਹੂੰ। ਅੱਛਾ, ਇਹ ਕਿਸ ਜਗ੍ਹਾ ਦੇ ਉੱਤੇ ਹੋਇਆ ਸੀ ਇਨਸੀਡੈਂਟ ਤੁਹਾਡੇ ਨਾਲ?
ਇਹ ਸਰ ਜੋਤੀ ਚੌਂਕ ਹੋਇਆ ਸੀਗਾ ਜੀ।
ਅੱਛਾ, ਜੋਤੀ ਚੌਂਕ ਦੇ ਵਿੱਚ।
ਜੀ ਸਰ।
ਅੱਛਾ, ਤੇ ਉਸ ਤੋਂ ਬਾਅਦ ਤੁਸੀਂ ਇਲਾਜ ਕਰਾਇਆ ਕਿਵੇਂ?
ਇਲਾਜ ਸਰ ਬਹੁਤ ਕਰਾਇਆ ਜੀ, ਨਹੀਂ ਬਣੀ ਸਰ ਗੱਲ।
ਅੱਛਾ। ਹੂੰ।
ਹਾਂਜੀ।
ਅੱਛਾ।
ਅੱਖਾਂ ਵੀ ਮੇਰੇ ਡੈਡੀ ਮੈਨੂੰ ਦੇਣ ਲੱਗੇ ਸੀ, ਪਰ ਸਰ ਜਦ ਪਿੱਛੋਂ ਹੀ ਲਾਈਟ ਨਹੀਂ ਹੈ ਤਾਂ ਮੈਂ ਹੋਰ ਦੀ ਰੋਸ਼ਨੀ ਵੀ ਨਹੀਂ ਨਾ ਖਰਾਬ ਕਰ ਸਕਦਾ।
ਅੱਛਾ, ਮਤਲਬ ਤੁਹਾਡੇ ਪਿੱਛੋਂ ਨਾੜਾਂ ਤੋਂ ਹੀ ਜਿਹੜਾ ਉਹ ਹੈਗਾ।
ਜੀ ਸਰ। ਪਿੱਛੋਂ ਸਰ ਨਾੜਾ ਪ੍ਰੈਸ ਹੋ ਗਿਆ ਬਿਲਕੁਲ।
ਹੂੰ।
ਜੀ ਸਰ।
ਅੱਛਾ, ਇੱਕ ਤੁਸੀਂ ਮਤਲਬ ਕਿਵੇਂ ਅੱਛਾ, ਬਿਲਕੁਲ, ਨਾਲ ਨਾਲ ਜਿਹੜੇ ਲੋਕ ਨੇ ਜਿਨ੍ਹਾਂ ਨੇ ਕੰਮ ਕਰਾਉਣਾ ਹੁੰਦਾ, ਉਹ ਨਾਲ ਨਾਲ ਹੀ ਆਉਂਦੇ ਨੇ।
ਹੋ ਗਿਆ ਭਾਜੀ। ਜੀ ਸਰ।
ਅੱਛਾ, ਆਵਾਜ਼ ਤੋਂ ਤੁਹਾਨੂੰ ਪਛਾਣ ਹੋ ਜਾਂਦੀ ਹੈ ਕੌਣ ਬੋਲ ਰਿਹਾ ਹੈ?
ਜੀ ਸਰ, ਹਾਂਜੀ ਹਾਂਜੀ, ਆਵਾਜ਼ ਤੋਂ ਪਤਾ ਲੱਗ ਜਾਂਦਾ ਸਰ।
ਹੂੰ
ਦੋ ਚਾਰ ਆਇਆ ਵਾਰੀ, ਦੋ ਵਾਰੀ, ਤਿੰਨ ਵਾਰੀ ਆਇਆ ਗਿਆ ਹੋਵੇ ਨਾ, ਪਛਾਣ ਹੋ ਜਾਂਦੀ ਇਹ ਬੰਦਾ ਮੇਰੇ ਤੋਂ ਆਇਆ ਸੀ।
ਹੂੰ ਅੱਛਾ।
ਅੱਜ ਤੋਂ ਘੱਟ ਘੱਟ ਜਿਹੜੇ ਵੀਹ ਸਾਲ ਪੁਰਾਣੇ ਮੁਲਾਜ਼ਮ ਹੈ, ਉਹ ਵੀ ਮੈਨੂੰ ਬੁਲਾਓਗੇ ਨਾ, ਮੈਂ ਦੱਸ ਦੇਣਾ ਇਹ ਮੁਲਾਜ਼ਮ ਮੇਰੇ ਕੋਲ ਉਦੋਂ ਆਇਆ ਸੀ।
ਹਾਂ। ਅੱਛਾ, ਮਤਲਬ ਕਿ ਤੁ- ਤੁਹਾਨੂੰ ਆਵਾਜ਼ ਤੋਂ ਹੀ ਪਤਾ ਲੱਗ ਜਾਂਦਾ ਹੈ।
ਜੀ ਸਰ ਜੀ।
ਅੱਛਾ, ਤੁਸੀਂ ਇਸ ਥਾਂ ਦੇ ਉੱਤੇ ਪੁਲਿਸ ਲਾਈਨ ਦੇ ਵਿੱਚ ਕਿੰਨੇ ਚਿਰ ਤੋਂ ਲਗਾ ਰਹੇ ਹੋ ਇਹ ਇੱਥੇ ਕਰ ਰਹੇ ਹੋ ਕੰਮ?
ਇੱਥੇ ਸਰ ਘੱਟ ਤੋਂ ਘੱਟ ਸਤਾਈ ਅਠਾਈ ਸਾਲ ਹੋ ਗਏ ਮੈਨੂੰ।
ਅੱਛਾ, ਤੇ ਕਿੰਨੀ
ਜੀ ਸਰ। ਇੱਥੇ ਕੁਝ ਵੀ ਹੈ ਨਹੀਂ ਸੀ ਸਰ, ਉਹ ਕੰਟਰੋਲ ਰੂਮ ਉੱਥੇ ਵੀ ਕੁਝ ਵੀ ਹੈ ਨਹੀਂ ਸੀ।
ਅੱਛਾ।
ਇਹ ਕੁਆਟਰ ਕੁਟਰ ਮੇਰੇ ਆਉਣ ਬਾਅਦ ਚ ਬਣੇ ਸਰ।
ਅੱਛਾ, ਮਤਲਬ ਤੁਹਾਡੇ ਆਉਣ ਤੋਂ ਬਾਅਦ ਇਹ ਕੁਆਟਰ ਕੁਟਰ ਬਣਨੇ ਸ਼ੁਰੂ ਹੋਏ।
ਬਾਅਦ। ਜੀ ਸਰ ਜੀ ਹਾਂ।
ਅੱਛਾ, ਤੇ ਉਹ ਕੀ ਕੀ ਉਮਰ ਸੀ, ਉਮਰ ਕੀ ਸੀਗੀ ਤੁਹਾਡੀ ਜਦੋਂ ਤੁਸੀਂ?
ਉਦੋਂ ਸਰ ਮੈਂ ਕੋਈ ਪੰਦਰਾਂ ਸੋਲਾਂ ਸਾਲ ਦਾ ਸੀ ਜਦੋਂ ਇੱਥੇ ਮੈਂ ਪੜਨ ਲੱਗ ਗਿਆ ਸੀ।
ਅੱਛਾ। ਹੂੰ
ਉਹਦੇ ਬਾਅਦ ਚ ਫਿਰ ਸਰ ਮੈਂ ਨਜ਼ਰ ਚੱਲ ਗਈ ਮੇਰੀ।
ਹੂੰ
ਫਿਰ ਮੈਂ ਕਿਹਾ ਵੀ ਚਲੋ ਹੁਣ ਮੇਰੇ ਡੈਡੀ ਤਾਂ ਕੰਮ ਕਰਦੇ, ਚਲੋ ਮੈਂ ਕਿਹਾ ਮਾੜਾ ਮੋਟਾ ਮੈਂ ਵੀ ਹੁਣ ਕੰਮ ਕਰਨਾ ਸਿੱਖ ਗਿਆ।
ਹੂੰ
ਤੇ ਮੈਂ ਕਿਹਾ ਚਲੋ ਮੈਂ ਛੋਟਾ ਜਿਹਾ ਝੋਲਾ ਲੈ ਕੇ ਕੰਮ ਕਰ ਲਵਾਂ।
ਹੂੰ
ਤੇ ਮੈਂ ਸਰ ਝੋਲਾ ਲੈ ਕੇ ਕੰਮ ਇੱਥੇ ਕਰਦਾ ਹੁੰਦਾ ਸੀ।
ਹੂੰ
ਉਹਦੇ ਬਾਅਦ ਚ ਫਿਰ ਮੈਂ ਵੱਡਾ ਹੋ ਗਿਆ, ਫਿਰ ਆਹ ਬਕਸਾ ਲੈ ਲਿੱਤਾ।
ਹੂੰ ਨਹੀਂ ਨਹੀਂ, ਅੱਛਾ, ਵੈਸੇ ਤਾਂ ਕਹਿੰਦੇ ਨੇ ਕਿ ਪੁਲਿਸ ਜਿਹੜੀ ਹੈਗੀ ਆ ਉਹ ਬੈਠਣ ਨਹੀਂ ਦਿੰਦੇ ਕਿਸੇ ਵੀ ਬੰਦਿਆਂ ਨੂੰ, ਤੁਸੀਂ ਪੁਲਿਸ ਲਾਈਨ ਦੇ ਵਿੱਚ ਆ ਕੇ ਬਹਿ ਗਏ, ਇਹ ਮਤਲਬ ਕਿਵੇਂ, ਥੋੜਾ ਜਿਹਾ ਦੱਸੋ ਮੈਨੂੰ।
ਇਹ ਸਰ ਇਹ ਸਰ ਆਪਣੇ ਅਫਸਰ ਅੱਛੇ, ਬਹੁਤ ਵਧੀਆ ਅਫਸਰ ਸੀ, ਜਿਹੜੇ ਲਾਈਨ ਅਫਸਰ ਹੁੰਦੇ ਆ ਤੇ ਜਿੱਦਾਂ ਸੀਡੀਆਈ ਹੁੰਦੇ ਆ, ਬਹੁਤ ਅੱਛੇ ਅਫਸਰ ਸੀ ਸਰ ਜਿਹੜੇ ਮੇਰਾ ਬਹੁਤ ਕਰਦੇ ਸੀ ਵਿਚਾਰੇ।
ਹੂੰ ਹੂੰ ਹੂੰ
ਤੇ ਮੈਂ ਉਹਦਾ ਜ਼ਿੰਦਗੀ ਭਰ ਅਹਿਸਾਨ ਨਹੀਂ ਭੁੱਲ ਸਕਦਾ ਸਰ।
ਹੂੰ
ਹਾਂਜੀ, ਮੈਨੂੰ ਅੰਦਰ ਗੇਟ ਤੋਂ ਆਣ ਦਿੰਦੇ ਸੀ ਤੇ ਮੈਂ ਇੱਥੇ ਫਿਰ ਘੁੰਮ ਕੇ ਪੋਲਿਸ਼ ਕਰਨੇ ਰੁਪਈਏ ਦਾ, ਦੋ ਰੁਪਏ ਦਾ।
ਹੂੰ ਹੂੰ ਅੱਛਾ।
ਉਦੋਂ ਸਰ ਦਸ ਬਾਰਾਂ ਰੁਪਏ ਬਣ ਜਾਂਦਾ ਸੀ, ਬਹੁਤ ਖੁਸ਼ ਹੋਣਾ ਮੈਂ।
ਅੱਛਾ।
ਜੀ ਸਰ।
ਅੱਛਾ, ਤੇ ਹੁਣ ਕਿੰਨ
ਰੋਟੀ ਵਾਲੇ ਵੀ, ਮੈਸ ਵਾਲੇ ਵੀ ਪੈਸੇ ਨਹੀਂ ਲੈਂਦੇ, ਚਾਹ ਵਾਲੇ ਵੀ ਪੈਸੇ ਨਹੀਂ ਲੈਂਦੇ ਮੇਰੇ ਤੋਂ ਤੇ ਫਰੀ ਦੇ ਫਰੀ ਹੀ ਦਿੰਦੇ ਆ।
ਹੂੰ ਅੱਛਾ, ਇੱਕ ਤੁਸੀਂ ਦੱਸ ਰਹੇ ਹੋ, ਹੁਣ ਕਿੰਨਾ ਕੁ ਕੀ ਬਣ ਜਾਂਦਾ ਹੈਗਾ ਪੈਸਾ?
ਹੁਣ ਸਰ ਦੋ ਸੌ ਢਾਈ ਸੌ ਰੁਪਏ ਬਣਦਾ ਆ, ਉਹਦੇ ਵਿੱਚ ਸੱਠ ਰੁਪਏ ਮੇਰਾ ਕਿਰਾਇਆ ਆ ਤੇ ਬਾਕੀ ਗੁਜ਼ਾਰਾ ਸਰ ਮਾੜਾ ਮੋਟਾ, ਵਾਈਫ ਵੀ ਕੰਮ ਕਰਦੀ ਆ, ਮੁਨਿਆਰੀ ਦਾ ਸਮਾਨ ਵੇਚਦੇ ਆ, ਰਲ ਮਿਲ ਕੇ ਗੁਜ਼ਾਰਾ ਹੁੰਦਾ ਸਰ।
ਹੂੰ ਹੂੰ ਤੇ ਗੁਜ਼ਾਰਾ ਕਿਵੇਂ ਹੁੰਦਾ ਹੈ ਇੰਨੇ ਦਾ? ਅੱਛਾ।
ਬੱਚੇ ਮੇਰੇ ਸਰਕਾਰੀ ਸਕੂਲ ਪੜ੍ਹਦੇ ਆ।
ਅੱਛਾ, ਕਿੰਨੇ ਬੱਚੇ ਨੇ?
ਮੇਰੇ ਦੋ ਗੁੜੀਆ ਸਰ।
ਅੱਛਾ, ਦੋ ਕੁੜੀਆਂ ਨੇ।
ਜੀ ਸਰ।
ਤੇ ਮਤਲਬ ਤੁਸੀਂ ਘਰੋਂ ਕਿਵੇਂ ਆਉਂਦੇ ਹੋ ਇਸ ਥਾਂ ਦੇ ਉੱਤੇ?
ਇੱਥੇ ਸਰ ਐਟੋ ਵਾਲੇ ਮੈਨੂੰ ਛੱਡ ਕੇ ਜਾਂਦੇ ਹਨ ਤੇ ਐਟੋ ਵਾਲੇ ਹੀ ਮੈਨੂੰ ਲੈ ਕੇ ਜਾਂਦੇ ਆ।
ਹੂੰ
ਅੱਗੇ ਮੇਰੇ ਘਰ ਦੇ ਆ ਜਾਂਦੇ, ਹੱਥ ਫੜ ਕੇ ਮੈਨੂੰ ਸੜਕ ਕ੍ਰੋਸ ਕਰਾ ਕੇ ਲੈ ਜਾਂਦੇ ਆ।
ਹੂੰ ਅੱਛਾ।
ਤੇ ਸਵੇਰੇ ਮੇਰੇ ਬੱਚੇ ਸਕੂਲ ਜਾਣ ਲੱਗੇ ਮੈਨੂੰ ਨਾਲ ਲੈ ਜਾਂਦੇ ਆ, ਐਟੋ 'ਚ ਬਿਠਾ ਦਿੰਦੇ ਆ।
ਹੂੰ ਹੂੰ ਅੱਛਾ, ਤੁਸੀਂ ਜਿਵੇਂ ਦੱਸ ਰਹੇ ਸੀਗੇ ਕਿ ਅੱਛਾ, ਬਿਲਕੁਲ ਤੁਸੀਂ ਕੰਮ ਕਰੀ ਚੱਲੋ, ਅਸੀਂ ਤੁਹਾਨੂੰ ਡਿਸਟਰਬ ਇਸ ਕੰਮ ਤੋਂ ਨਹੀਂ ਕਰਾਂਗੇ।
ਜੀ ਸਰ। ਲਓ ਭਾਜੀ, ਹੋ ਗਿਆ।
ਅੱਛਾ, ਬਿਲਕੁਲ, ਦੇਖੋ ਬੈਗ ਜਿਹੜਾ ਹੈਗਾ ਆਹ ਦੇਖੋ ਲੋਕ ਮਤਲਬ
ਜੀ ਸਰ। ਹਾਂਜੀ, ਦਿਖਾਓ। ठीक है,
ਹਮ,
कोई बात नहीं, हो जाएगा जी। पंडित जी। हाँ जी हाँ जी।
ਅੱਛਾ, ਮਤਲਬ ਪਤਾ ਲੱਗ ਜਾਂਦਾ ਹੈ ਕਿ ਕੌਣ ਬੋਲ ਰਿਹਾ ਹੈ।
ਜੀ ਜੀ ਹਾਂਜੀ ਹਾਂਜੀ ਹਾਂਜੀ।
ਅੱਛਾ।
ਇਹ ਮੰਦਿਰ ਦੇ ਪੁਜਾਰੀ ਹੈ ਜੀ।
ਅੱਛਾ, ਇਹ ਕਿੰਨੇ ਚਿਰ ਤੋਂ ਆ ਰਹੇ ਨੇ ਤੁਹਾਡੇ ਕੋਲ?
ਹਾਂਜੀ ਹਾਂਜੀ। ਇਹ ਇਹ ਹੁਣੇ ਆਏ ਆ ਬਾਹਰੋਂ ਵਿਚਾਰੇ, ਤੇ ਪਹਿਲੇ ਵਾਲੇ ਜਿਹੜੇ ਮੰਦਿਰ ਵਾਲੇ ਜਿਹੜੇ ਸੀਗੇ ਉਹ ਰਿਟਾਇਰਮੈਂਟ ਹੋਏ ਵਿਚਾਰੇ, ਪ੍ਰਾਈਵੇਟ ਹੈ।
ਅੱਛਾ। ਅੱਛਾ, ਤੇ ਇਹ ਨਵੇਂ ਆਏ ਨੇ ਹੁਣ?
ਜੀ ਸਰ। ਜੀ, ਨਵੇਂ ਆਏ, ਹਾਂਜੀ।
ਤੁਹਾਨੂੰ ਪਤਾ ਲੱਗ ਗਿਆ, ਆਵਾਜ਼ ਤੁਹਾਨੂੰ ਪਤਾ ਲੱਗ ਜਾਂਦੀ ਹੈ।
ਹਾਂਜੀ ਹਾਂਜੀ, ਮੇਰੇ ਤੋਂ ਪਹਿਲੇ ਕਰਾ ਕੇ ਗਏ ਸੀਗੇ ਤੇ ਮੈਂ ਪਹਿਚਾਨ ਲਿੱਤਾ, ਮੈਂ ਕਿਹਾ ਇਹ ਤਾਂ ਪੰਡਿਤ ਜੀ ਹੈ।
ਹਾਂ। ਹੂੰ ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ ਕਿ ਤੁਸੀਂ ਮਤਲਬ ਇਸ ਥਾਂ ਦੇ ਉੱਤੇ ਜਦੋਂ ਕਰਨਾ ਸ਼ੁਰੂ ਕੀਤਾ, ਜਦੋਂ ਆਏ, ਲੋਕਾਂ ਦਾ ਕਿਹੋ ਜਿਹਾ ਸਹਿਯੋਗ ਮਿਲਿਆ ਤੁਹਾਨੂੰ?
ਹਾਂਜੀ। ਜੀ ਸਰ। ਲੋਕ ਬਹੁਤ ਹੀ ਅੱਛੇ ਮਿਲੇ ਜੀ ਸਰ ਮੈਨੂੰ, ਬਹੁਤ ਹੀ ਵਧੀਆ ਮਿਲੇ ਮੈਨੂੰ, ਕੋਈ ਮਾੜਾ ਨਹੀਂ ਮਿਲਿਆ।
ਹੂੰ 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 ਅੱਛਾ।
ਹਾਂਜੀ, ਮੇਰੀ ਮਿਹਨਤ ਕੋਈ ਵੀ ਨਹੀਂ ਰੱਖਦਾ, ਮੈਨੂੰ ਦਸ ਪੰਜ ਵੱਧ ਦੇ ਕੇ ਜਾਂਦੇ ਹੈ।
ਹੂੰ
ਕੋਈ ਵੀ ਮੇਰੇ ਨਾਲ ਨਾ ਕੋਈ ਬੇਈਮਾਨੀ ਕਰਦਾ ਆ।
ਹੂੰ ਹੂੰ
ਹਾਂਜੀ, ਬਹੁਤ ਵਧੀਆ ਰਹਿੰਦੇ ਮੇਰੇ ਨਾਲ, ਹੈਲਪ ਮੇਰੀ ਬਹੁਤ ਵਧੀਆ ਕਰਦੇ ਹੈ।
ਅੱਛਾ। ਹੂੰ ਅੱਛਾ, ਇਹ ਮਤਲਬ ਤੇ ਸਮਾਨ ਦਾ ਜਿਵੇਂ ਤੁਸੀਂ ਦੱਸ ਰਹੇ ਹੋ, ਇਹ ਸਾਰਾ ਵੀ ਜਾਂਦੇ ਹੋ ਕਿ ਪਰਿਵਾਰਕ ਸਾਥ ਦਿੰਦੇ?
ਜੀ ਸਰ। ਜੀ ਸਰ। ਨਹੀਂ ਸਰ, ਮੇਰੀ ਬੇਟੀ ਸਵੇਰੇ ਮੇਰੇ ਨਾਲ ਆਉਂਦੀ ਹੈ, ਦੁਕਾਨ ਮੇਰੇ ਮੁਹੱਲੇ 'ਚ ਹੈ।
ਹੂੰ
ਜੋ ਵੀ ਮੈਨੂੰ ਚੀਜ਼ ਹੈ ਮੈਂ ਲੈ ਲੈਂਦਾ ਵੀ ਇਹ ਪਤਾਵਾ ਖਤਮ ਹੋ ਗਿਆ, ਪਤਾਵਾ ਲੈ ਲੈਣਾ।
ਹੂੰ
ਜਿੱਦਾਂ ਲੋਕ ਖਤਮ ਹੋ ਗਏ, ਲੋਕ ਲੈ ਲੈਣੇ।
ਹਾਂ
ਜਿੱਦਾਂ ਪੋਲਿਸ਼ ਖਤਮ ਹੋ ਗਈ, ਪੋਲਿਸ਼ ਲੈ ਲੈਣੀ।
ਹਾਂ।
ਤੇ ਵੈਸੇ ਦਸ ਬਾਰਾਂ ਡੱਬੀਆਂ ਬਣਾ ਕੇ ਹੀ ਰੱਖੀ ਦੀਆਂ ਸਰ, ਦੂਸਰੀਆਂ ਲਾਲ ਵਾਲੀਆਂ, ਕਿਉਂਕਿ ਲਾਲ ਵਾਲੀ।
ਅੱਛਾ। ਲੱਗੇ ਹੋ ਚੱਪਲ ਦਾ ਜੋੜਨ ਲੱਗੇ ਹੋ, ਤੇ ਇਹ ਤੁਸੀਂ ਅੰਦਾਜ਼ਨ ਹੀ ਜਿਹੜਾ ਹੈਗਾ ਜੋ ਵੀ ਹੈਗਾ ਉਹ ਕਰਨਾ ਹੈ।
ਜੀ ਸਰ, ਅੰਦਾਜ਼ੇ ਨਾਲ ਲਗਾਉਂਗਾ ਸਰ। ਜੀ ਸਰ।
ਅੱਛਾ, ਤੇ ਇਹ ਇੰਨੇ ਇਹਦੇ ਕਿੰਨੇ ਪੈਸੇ ਲੈਂਦੇ ਹੋ ਤੁਸੀਂ ਇਹ ਜੋੜਨ ਦੇ?
ਇਹ ਪੰਡਿਤ ਜੀ ਦੇ ਸਰ ਮੈਂ ਦਸ ਰੁਪਏ ਲਊਂਗਾ ਜੀ, ਜ਼ਿਆਦਾ ਨਹੀਂ ਲਊਂਗਾ।
ਅੱਛਾ
ਵੈਸੇ ਤਾਂ ਮੈਂ ਲੈਣੇ ਵੀ ਨਹੀਂ, ਮੈਂ ਨਹੀਂ ਲੈਣੇ ਸਰ।
ਅੱਛਾ। ਅੱਛਾ, ਪੰਡਤ ਜੀ ਦਾ ਕੰਮ ਤਾਂ ਫ੍ਰੀ ਦੇ ਵਿੱਚ ਹੀ ਹੁੰਦਾ ਹੈ, ਮਤਲਬ ਪੁਜਾਰੀ ਦੇ।
ਜੀ ਸਰ। ਨਹੀਂ, ਵੈਸੇ ਵੀ ਨਹੀਂ ਸਰ, ਮੈਂ ਲੈਣੇ ਹੀ ਨਹੀਂ।
ਅੱਛਾ।
ਹਾਂਜੀ, ਪਰ ਇਹ ਫੇਰ ਵੀ ਦੇ ਕੇ ਜਾਓਗੇ ਮੈਨੂੰ, ਮੈਂ ਲੈਣੇ ਨਹੀਂ, ਇਹਨਾਂ ਨੂੰ ਧੱਕੇ ਨਾਲ ਦੇ ਕੇ ਜਾਣੇ ਮੈਨੂੰ।
ਅੱਛਾ, ਬਿਲਕੁਲ। ਇਹ ਤੁਸੀਂ ਹੂੰ ਹੂੰ ਅੱਛਾ, ਬਿਲਕੁਲ। ਇਹ ਤੁਸੀਂ ਦੇਖੋ, ਸੌ ਪਰਸੈਂਟ ਬਲਾਈਂਡ ਨੇ। ਪਹਿਲਾਂ ਚਲੋ ਜ਼ਿੰਦਗੀ ਨੇ ਮੋੜ ਜਿਹੜਾ ਹੈਗਾ ਉਹ ਛੋਟੀ ਉਮਰੇ ਹੀ ਬੜਾ ਵੱਡਾ ਲਿਆ। ਉਸ ਮੋੜ ਨੂੰ ਕਿਵੇਂ ਇਹਨਾਂ ਨੇ ਜਿਹੜਾ ਹੈਗਾ ਉਹ ਅ, ਕੰਮ ਵੱਲ ਮੋੜਿਆ, ਕਿਵੇਂ ਜ਼ਿੰਦਗੀ ਨੂੰ ਜੀਣਾ ਸਿੱਖਿਆ। ਹਾਲਾਂਕਿ ਲੋਕ ਜਿਹੜਾ ਹੈ ਉਹ ਹਾਰ ਜਾਂਦੇ ਨੇ। ਅੱਛਾ, ਇੱਕ ਮੈਂ ਉਹ ਗੱਲ ਕਰਨ ਲੱਗਾ ਸੀਗਾ, ਤੁਸੀਂ ਜਿਵੇਂ ਆਪਣੀ ਜ਼ਿੰਦਗੀ ਨੂੰ ਬੜਾ ਅੱਛੇ ਤਰੀਕੇ ਦੇ ਨਾਲ ਜਿਹੜਾ ਜੀ ਰਹੇ ਹੈਗੇ ਹੋ, ਲੋਕ ਬੜੇ ਮਤਲਬ ਨਿਰਾਸ਼ ਹੋ ਜਾਂਦੇ ਨੇ ਜਦੋਂ ਕੋਈ ਉਹਨਾਂ ਨੂੰ ਅਜਿਹੀ ਪ੍ਰੋਬਲਮ ਆ ਜਾਂਦੀ ਹੈ।
ਜੀ ਸਰ। ਜੀ ਸਰ।
ਤੁਸੀਂ ਇਸ ਜ਼ਿੰਦਗੀ ਨੂੰ ਕਿਵੇਂ ਮੇਨਟੇਨ ਕਰ ਰਹੇ ਹੋ, ਜ਼ਿੰਦਗੀ ਨੂੰ ਕਿਵੇਂ ਜੀ ਰਹੇ ਹੋ, ਉਹ ਥੋੜਾ ਦੱਸ ਸਕਦੇ ਹੋ ਜੀ?
ਜੀ ਸਰ, ਮੈਂ ਸਰ ਜ਼ਿੰਦਗੀ ਤੋਂ ਜੀਣੀ ਪੈਣੀ ਹੈ, ਜ਼ਿੰਦਗੀ ਜਿਹੜੀ ਬਹੁਤ ਮੁਸ਼ਕਿਲ ਮਿਲਦੀ ਹੈ।
ਹੂੰ
ਤੇ ਮੈਂ ਜਿਹੜੇ ਬੱਚੇ ਹੈ ਉਹੀ ਮੇਰੀਆਂ ਅੱਖਾਂ, ਜਿਹੜੇ ਮੇਰੇ ਘਰ ਦੇ ਉਹੀ ਮੇਰੀਆਂ ਅੱਖਾਂ ਆ।
ਹੂੰ
ਮੇਰੇ ਘਰ ਦੇ ਜਿਹੜੇ ਬਹੁਤ ਮੇਰਾ ਸਾਥ ਦਿੰਦੇ ਹੈ, ਬਹੁਤ ਵਧੀਆ ਮੇਰੇ ਨਾਲ ਰਹਿੰਦੇ ਹੈ।
ਹੂੰ ਲੋਕ
ਮੈਨੂੰ ਜੋ ਮਨਜ਼ੂਰ, ਜੋ ਮਾਲਕ ਨੂੰ ਮਨਜ਼ੂਰ ਹੈ, ਮੈਨੂੰ ਆਮੀਨ ਹੈ ਸਰ।
ਅੱਛਾ। ਅੱਛਾ, ਲੋਕ ਬੜਾ ਨਿਰਾਸ਼ ਹੋ ਜਾਂਦੇ ਨੇ ਜਦੋਂ
ਦੇਖਦੇ ਆ ਤਾਂ ਸਰ ਮੇਰੇ ਵੱਲ ਬਹੁਤ ਵੀ ਦੇਖੋ ਕਿਸ ਤਰ੍ਹਾਂ ਕਰ ਰਿਹਾ ਹੈ, ਦਿਖਾਈ ਦਿੰਦਾ ਨਹੀਂ, ਫਿਰ ਵੀ ਆਪਣੀ ਮਿਹਨਤ ਕਰ ਰਿਹਾ ਹੈ, ਕਿਸੇ ਅੱਗੇ ਹੱਥ ਨਹੀਂ ਫੈਲਾਉਂਦਾ।
ਹਾਂ ਹਾਂ।
ਜੀ ਸਰ।
ਅੱਛਾ ਅੱਛਾ, ਮਤਲਬ ਅ, ਜਦੋਂ ਕੋਈ ਦੂਸਰਾ ਪਰਸਨ ਹੁੰਦਾ ਹੈ। ਅੱਛਾ, ਤੁਹਾਡੀ ਚਾਹ ਆ ਗਈ, ਦੇਖ ਲਓ।
ਨਹੀਂ ਸਰ, ਪੀਓ ਤੁਸੀਂ। ਉਹ ਗੁਆਂਢੀ ਸਰ ਉਹਨਾਂ ਨੂੰ ਵੀ ਲਿਆ ਦੇ ਯਾਰ।
ਨਹੀਂ ਨਹੀਂ, ਤੁਸੀਂ ਤੁਸੀਂ ਪੀਣੀ ਹੈ। ਇਹ ਇਹ ਨਾਲ ਤੁਸੀਂ ਨਾਲ ਪੀਣੀ ਹੈਗੀ ਅਸੀਂ।
ਪੀਓ ਪੀਓ ਸਰ, ਕੋਈ ਨੀ, ਕੋਈ ਨੀ ਸਰ, ਬਿਲਕੁਲ।
ਠੀਕ ਹੈ, ਚਲੋ ਚਾਹ ਵੀ ਆ ਗਈ ਹੈ ਆਪਣੀ।
ਕੋ- ਕੋਈ ਨੀ ਸਰ, ਕੋਈ ਗੱਲ ਨਹੀਂ।
ਅੱਛਾ, ਇੱਕ ਅ, ਮੈਨੂੰ ਇਹ- ਮੈਂ ਉਹ ਗੱਲ ਆਪਾਂ ਕੰਟੀਨਿਊ ਕਰਦੇ ਹਾਂ।
ਜੀ ਸਰ, ਇਹ ਜੀ ਸਰ।
ਅੱਛਾ, ਮੈਂ ਬੜਾ ਦੇਖਿਆ ਹੈ ਕਿ ਜਦੋਂ ਕਿਸੇ ਵ- ਬੰਦੇ ਨੂੰ ਅਜਿਹਾ ਹੁੰਦਾ ਹੈ, ਕੋਈ ਵੀ ਪ੍ਰੋਬਲਮ ਹੁੰਦੀ ਹੈ, ਕੁਦਰਤ ਜਦੋਂ ਦਿੰਦੀ ਹੈ, ਤੇ ਉਹ ਬੰਦਾ ਨਿਰਾਸ਼ ਹੋ ਕੇ ਘਰ ਦੇ ਵਿੱਚ ਬਹਿ ਜਾਂਦਾ ਹੈ।
ਜੀ ਸਰ।
ਪਰ ਤੁਸੀਂ ਨਿਰਾਸ਼ ਨਹੀਂ ਹੋਏ, ਤੁਸੀਂ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਪਿੱਛੇ ਨਹੀਂ ਛੱਡਿਆ, ਤੁਸੀਂ ਕੰਮ ਵੱਲ ਧਿਆਨ ਦਿੱਤਾ ਕਿ ਨਹੀਂ ਯਾਰ, ਮੈਂ ਆਪਣਾ ਪੇਟ ਪਾਲਣਾ, ਆਪਣਾ ਪਰਿਵਾਰ ਪਾਲਣਾ ਹੈ ਤੇ ਮੈਨੂੰ ਕੰਮ ਕਰਨਾ ਪਊਗਾ।
ਮੈਨੂੰ ਬਹੁਤ ਲੋਕ ਸਰ ਕਹਿੰਦੇ ਹੈ, ਮੈਨੂੰ ਸਰ ਬਹੁਤ ਲੋਕ ਕਹਿੰਦੇ ਵੀ ਤੂੰ ਘਰ ਬੈਠ ਜਾ, ਤੈਨੂੰ ਰੋਟੀ ਦਾ ਗੁਜ਼ਾਰਾ ਅਸੀਂ ਕਰਾ ਜਾਂਗੇ।
ਇਹ ਜਜ਼ਬਾ ਕਿਵੇਂ ਆਇਆ ਸੱਚ ਮੈਨੂੰ ਇਹ ਦੱਸੋ। ਹੂੰ।
ਪਰ ਮੈਂ ਕਿਹਾ ਨਹੀਂ ਜੀ, ਮੈਂ ਜਦੋਂ ਬਹਿ ਗਿਆ ਤਾਂ ਫਿਰ ਬਿਲਕੁਲ ਹੀ ਬਹਿ ਜਾਣਾ ਹੈ, ਮੈਂ ਬਿਲਕੁਲ ਹੀ ਬਹਿ ਹੀ ਜਾਣਾ ਹੈ।
ਅੱਛਾ। ਹੂੰ। ਅੱਛਾ।
ਕਿਸੇ ਦੇ ਅੱਗੇ ਮੈਂ ਮੈਂ ਕਿਹਾ ਮੈਂ ਇੱਦਾਂ ਨਹੀਂ, ਕਿਸੇ ਦੀ ਮਿਹਨਤ ਨਹੀਂ ਕਰਨੀ, ਮੈਂ ਆਪਣੀ ਮਿਹਨਤ ਕਰਨੀ ਹੈ, ਦਸਾਂ ਨੌਂ ਦੀ ਕਿਰਤ ਕਮਾਈ, ਜੋ ਰੱਬ ਦਊਗਾ ਮੈਨੂੰ ਮਨਜ਼ੂਰ ਹੈ।
ਹੂੰ। ਹੂੰ। ਅੱਛਾ।
ਜੀ ਸਰ।
ਅੱਛਾ, ਤੇ ਲੋਕ ਮਤਲਬ ਆਉਂਦੇ ਰਹਿੰਦੇ ਨੇ ਤੁਹਾਡੇ ਕੋਲ?
ਬਹੁਤ ਬਹੁਤ ਸਰ, ਮੈਂ ਆਪਣੇ ਕਹਿੰਦੇ ਰਿਸ਼ਤੇਦਾਰ ਕਹਿੰਦੇ ਵੀ ਰੋਟੀ ਤੈਨੂੰ ਅਸੀਂ ਦੇ ਜਾਵਾਂਗੇ, ਤੂੰ ਬਹਿ ਜਾ ਘਰੇ, ਦਿਖਾਈ ਨਹੀਂ ਦਿੰਦਾ ਹੈ ਤੈਨੂੰ।
ਹੂੰ। ਹੂੰ। ਅੱਛਾ, ਪਹਿਲਾਂ ਪਹਿਲਾਂ ਜਦੋਂ ਤੁਸੀਂ ਜਦੋਂ ਤੁਹਾਨੂੰ ਥੋੜਾ ਬਹੁਤਾ ਦਿਖਾਈ ਦਿੰਦਾ ਸੀਗਾ, ਉਦੋਂ ਕਿੰਨੇ ਪੈਸੇ ਬਣ ਜਾਂਦੇ ਸੀ ਇਸ ਕੰਮ ਤੋਂ?
ਮੈਂ ਕਿਹਾ ਜੀ ਜੋ ਜੀ ਸਰ, ਉਹ ਸਰ ਬਣ ਜਾਂਦਾ ਤਿੰਨ ਸੌ, ਸਾਢੇ ਤਿੰਨ ਸੌ, ਤਿੰਨ ਸੌ, ਢਾਈ ਸੌ ਇੱਦਾਂ ਬਣ ਜਾਂਦਾ ਸਰ।
ਹੂੰ। ਅੱਛਾ। ਅੱਛਾ, ਤੇ ਹੁਣ ਮਤਲਬ ਅ, ਅੱਛਾ, ਕੰਮ ਘਟਿਆ ਹੈ ਜਾਂ ਫਿਰ ਕੋਈ ਹੋਰ ਕਾਰਨ?
ਹੁਣ ਹੁਣ ਇੰਨਾ ਹੈ ਨਹੀਂ ਸਰ। ਜੀ ਨਹੀਂ ਸਰ, ਕੰਮ ਘਟਿਆ ਨਹੀਂ ਹੈ, ਮੁਲਾਜ਼ਮ ਜਲਦੀ ਚੱਲ ਜਾਂਦੇ, ਮੈਂ ਲੇਟ ਆਉਂਦਾ।
ਅੱਛਾ।
ਇੱਕ ਦੂਸਰਾ ਇਹ ਵੀ ਹੈ ਨਾ, ਮਤਲਬ ਜਿਹੜੇ ਜਲਦੀ ਆ ਜਾਂਦੇ ਉਹ ਆਪਣੇ ਜਲਦੀ ਚੱਲ ਜਾਂਦੇ ਡਿਊਟੀ।
ਹੂੰ।
ਜੀ ਸਰ।
ਅੱਛਾ, ਤੇ ਮਤਲਬ ਪਹਿਲਾਂ ਤੁਸੀਂ ਆ ਜਾਂਦੇ ਸੀ ਟਾਈਮ ਸਿਰ ਤੇ ਹੁਣ ਮਤਲਬ?
ਪਹਿਲੇ ਟਾਈਮ ਸਰ ਆ ਜਾਂਦਾ, ਦਿਖਾਈ ਦਿੰਦਾ ਸਰ, ਹੁਣ ਦਿਖਾਈ ਨਹੀਂ ਦਿੰਦਾ ਤੇ ਹੁਣ ਮੈਂ ਆਟੋ ਵਾਲੇ ਮਰਜ਼ੀ ਨਾਲ ਹੀ ਚੱਲਦੇ ਆ ਤੇ ਮਰਜ਼ੀ ਨਾਲ ਹੀ ਫਿਰ ਆਉਣਾ ਪੈਂਦਾ ਹੈ।
ਅੱਛਾ। ਹੂੰ। ਮਤਲਬ ਟਾਈਮ ਸਿਰ ਜਦੋਂ ਟਾਈਮ ਮਿਲਿਆ ਉਦੋਂ।
ਜੀ ਜੀ ਸਰ ਜੀ।
ਅੱਛਾ, ਲੋਕ ਬੜੇ ਨੇ ਅ, ਇਕੱਠੇ ਹੋਏ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲੋਕ ਆਉਂਦੇ ਨੇ ਇਸ ਜਗ੍ਹਾ ਦੇ ਉੱਤੇ।
ਬਿਲਕੁਲ। ਜੀ ਸਰ। ਜੀ ਸਰ।
अच्छा पंडित जी, आप कितने समय से आ रहे हो उनके पास?
तो दो तीन महीने।
अच्छा, दो तीन महीने में आपसे बात।
ਜੀ ਸਰ।
अच्छा, दो तीन महीने से आप आ रहे हो उनके पास।
हाँ जी, हाँ जी।
अच्छा, और अ, सही करके देते हैं काम आपको?
बहुत बढ़िया।
अच्छा।
जो कि जो कि देखने वाला व्यक्ति भी ऐसा नहीं कर सकता, इतना सुंदर काम कर कर देता।
अच्छा। अच्छा। हम्म। और आप आते हो इनके पास, जैसे ये कह रहे हैं कि मैं पैसे नहीं मांगता पंडित जी से, पर पंडित जी मुझे दे के ही जाते हैं।
वो तो मेरी मेरा फर्ज है ना, अगला व्यक्ति का सत्कार करना फर्ज है हमारा अपना।
तो <laughs> हम्म, अच्छा, तो कैसा मतलब काम इनका कैसा लगता है आपको?
नहीं, बहुत बढ़िया, बहुत बढ़िया।
बहुत अच्छा काम है। ਅੱਛਾ, ਬਿਲਕੁਲ। ਦੇਖੋ, ਅਹ, ਜੋ ਦੇਖ ਕੇ ਜੋ ਮੋਚੀ ਕੰਮ ਨਹੀਂ ਕਰ ਪਾਉਂਦਾ, ਉਹ ਇਹ ਬਿਨਾਂ ਦੇਖੇ ਜਿਹੜਾ ਹੈਗਾ ਉਹ ਸਾਰਾ ਕੁਝ ਕਰਦੇ ਪਏ ਨੇ। ਹੋਰ ਵੀ ਲੋਕ ਨੇ। ਅੱਛਾ, ਤੁਸੀਂ ਰੋਜ਼ ਇੱਥੇ ਹੀ ਹੁੰਦੇ ਹੋ ਸਰ?
ਕਦੀ ਕਦੀ ਆਉਣ ਦਾ ਮੌਕਾ ਮਿਲਦਾ ਇਨ ਕੇਸ ਕਿਸੇ ਦੇ ਨਾਲ ਇਸ ਕੇਸਾਂ ਦੇ ਸੰਬੰਧੀ ਅਫਸਰਾਂ ਦੇ ਨਾਲ ਮਤਲਬ ਉਸ ਅਹ, ਤਰੀਕੇ ਨਾਲ ਤਾਂ ਅਸੀਂ ਦੇਖੀ ਤਾਂ ਅਸੀਂ ਖੁਦ ਬੜੇ ਹੈਰਾਨ ਹੁੰਦੇ ਹਾਂ।
ਅੱਛਾ। ਹੂੰ। ਹੂੰ। ਅੱਛਾ।
ਤੇ ਬੜਾ ਮਤਲਬ ਵੱਡਾ ਸੰਘਰਸ਼ ਹੈ ਤੇ ਮਤਲਬ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਅੱਖਾਂ ਵਾਲੇ ਕਈ ਵਾਰ ਪਰੇਸ਼ਾਨ ਹੋ ਜਾਂਦੇ, ਲੇਕਿਨ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ, ਬੜੇ ਆਨੰਦ ਦੇ ਨਾਲ ਆਪਣੇ ਕੰਮ ਨਾਲ ਮਤਲਬ ਰੱਖਦੇ ਆ।
ਹੂੰ। ਹੂੰ।
ਅਸੀਂ ਦੇਖਦੇ ਰਹੀਦਾ ਹੈ।
ਹੂੰ।
ਕਈ ਵਾਰ ਮੁਲਾਜ਼ਮ ਵੀ ਆਉਂਦੇ ਆ, ਬੜਾ ਇਹਨਾਂ ਦਾ ਤਾਲਮੇਲ ਹੈਗਾ, ਬੜੇ ਲੰਬੇ ਸਮੇਂ ਤੋਂ ਸ਼ਾਇਦ ਇੱਥੇ ਕਰਦੇ ਆ ਇਹ ਕੰਮ, ਇਸ ਕਰਕੇ ਬੜਾ ਜਾਣ ਪਛਾਣ ਵੀ ਹੈ ਤੇ ਇਸ ਕਰਕੇ ਇਹ ਵੱਡੇ ਸੰਘਰਸ਼ ਦੀ ਗੱਲ ਹੈਗੀ, ਮਤਲਬ ਦੂਜਿਆਂ ਲਈ ਇੱਕ ਮਿਸਾਲ ਹੈ।
ਹੂੰ। ਅੱਛਾ, ਤੁਸੀਂ ਇਹਨਾਂ ਤੋਂ ਕੋਈ ਕੰਮ ਕਰਾਇਆ ਜੀ ਤੁਸੀਂ?
ਅਹ ਕੋਈ ਇੱਕ ਅੱਧੀ ਵਾਰ ਸ- ਅਸੀਂ ਵੀ ਮਤਲਬ ਕਹਿੰਦਾ ਬਿਲਕੁਲ ਬਿਲਕੁਲ, ਬਹੁਤ ਵਧੀਆ, ਜੱਜਮੈਂਟ ਬੜੀ ਹੈ ਹਰ ਇੱਕ ਚੀਜ਼ ਦਾ ਕਿ ਕਿੱਥੋਂ ਕਿਹੜੀ ਚੀਜ਼
ਕਿਹੋ ਜਿਹਾ ਕੰਮ ਲੱਗਾ ਇਹਨਾਂ ਦਾ? ਹੂੰ। ਹੂੰ।
ਦੋਨੋਂ ਪਾਸੇ लग रहे ਸਤਿ ਸਾਹਿਬ।
ਹੈਗੀ ਰੱਖੀ ਹੈ, ਉਹ ਬੜਾ ਤਜਰਬਾ ਹੈਗਾ। ਫਿਰ ਉਹ ਕਹਿੰਦਾ ਮਤਲਬ ਬਹੁਤ ਸਾਰੇ ਹਥਿਆਰ ਐਸੇ ਹੈਗੇ ਜਿਹੜੇ ਕਿ ਉਹ ਕੱਟ ਵੱਢ ਸਕਦੇ ਆ, ਹੱਥ ਕੱਟਿਆ ਜਾ ਸਕਦਾ ਹੈਗਾ, ਲੇਕਿਨ ਉਹਨਾਂ ਨੂੰ ਬੜਾ ਤਜਰਬਾ ਹੈ ਉਸ ਚੀਜ਼ ਦਾ।
ब्लैक है कि रेड है? ये ब्लैक है, ब्लैक ब्राउन है। ओके।
ਭਗਤ ਸਿੰਘ ਦਾ ਨਾ ਮਨ।
ਹਾਂਜੀ।
ਬਿਲਕੁਲ ਬਿਲਕੁਲ, ਅਸੀਂ ਬੜੇ ਹੈਰਾਨ ਹੁੰਨੇ ਆ, ਦੇਖਦੇ ਰਹੀਦਾ, ਦੂਸਰੇ ਨੂੰ ਕੰਮ ਕਰਦੇ ਆ ਜਦੋਂ, ਉਦੋਂ ਦੇਖਦੇ ਆ ਅਸੀਂ।
ਹੂੰ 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 ਅੱਛਾ।
ਬੜਾ ਤਜਰਬਾ ਹੈਗਾ। ਜਿਸ ਤਰ੍ਹਾਂ ਉਹ ਕਹਿ ਰਹੇ ਆ ਕਿ ਹਰ ਇੱਕ ਚੀਜ਼ ਦਾ ਉਹਨਾਂ ਨੂੰ ਬੜੀ ਜੱਜਮੈਂਟ ਹੈ, ਕਿੱਥੇ ਕਿੱਥੇ ਕਿਹੜੀ ਚੀਜ਼ ਪਈ ਹੈ, ਕਿਹੜਾ ਹਥਿਆਰ, ਕਿਹੜੀ ਚੀਜ਼ ਜਿਹੜੀ ਇਸਤੇਮਾਲ ਕਰਦੇ ਉਹ ਕਿੱਥੇ ਕਿੱਥੇ ਪਈ ਹੈ।
ਹੂੰ।
ਇਹ ਬੜਾ ਮਤਲਬ ਹੈਰਾਨੀ ਵਾਲੀ ਗੱਲ ਹੈ।
ਮਤਲਬ ਸੋਚ ਸੋਚਣ ਲੱਗ ਪੈਂਦਾ ਬੰਦਾ ਕਿ ਯਾਰ ਇੰਨਾ ਕਿਵੇਂ, ਮਤਲਬ ਪਰਫੈਕਸ਼ਨ, ਹਾਂ, ਪਰਫੈਕਸ਼ਨ ਕਿਵੇਂ ਹੈ।
ਇੰਨਾ ਸੰਘਰਸ਼ ਹੈ, ਸੰਘਰਸ਼ ਹੈ। ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਬਿਲਕੁਲ, ਅ, ਬੜੀ ਬੜੀ ਪਰਫੈਕਸ਼ਨ, ਸਹੀ ਕਿਹਾ ਇਹਨਾਂ ਨੇ, ਬੜੀ ਪਰਫੈਕਸ਼ਨ ਵਾਲੀ ਇਨ ਕੰਮ ਹੈਗਾ।
ਹੈਰਾਨੀ ਵਾਲੀ।
ਦੇਖੋ ਤੁਸੀਂ, ਹਾਲੇ ਵੀ ਉਹਨਾਂ ਨੂੰ ਪਤਾ ਹੈ ਕਿ ਕਿਸ ਜਗ੍ਹਾ ਦੇ ਉੱਤੇ ਅਸੀਂ ਜਿਹੜਾ ਹੈ ਉਹ ਸਾਰਾ ਪ੍ਰੋਪਰ ਕੰਮ ਕਰਨਾ ਹੈ। ਤਾਂ ਇਹ ਤਸਵੀਰ ਹੈ, ਅੱਛੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਤਸਵੀਰ ਚੰਗੀ ਲੱਗੀ ਹੋਵੇਗੀ। ਵੱਧ ਤੋਂ ਵੱਧ ਇਸ ਤਸਵੀਰ ਨੂੰ ਜ਼ਰੂਰ ਸ਼ੇਅਰ ਕਰੋ। ਹੋਰ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਛਾ, ਇੱਕ ਤੁਸੀਂ ਦੱਸ ਰਹੇ ਸੀਗੇ ਕਿ ਫੈਮਿਲੀ ਦੇ ਵਿੱਚ ਕੌਣ ਕੌਣ ਹੈਗਾ ਹੈ ਤੁਹਾਡੇ ਜੀ?
ਮੇਰੇ ਸਰ ਦੋ ਬੇਟੀਆਂ, ਮੇਰੀ ਵਾਈਫ ਹੈ।
ਅੱਛਾ।
ਜੀ ਸਰ।
ਹੂੰ ਤੇ ਅਹ, ਉਹ ਸਮਰਥਨ ਕਰਦੇ ਨੇ ਤੁਹਾਨੂੰ ਪੂਰਾ?
ਪੂਰਾ ਪੂਰਾ ਸੇਵਾ ਕਰਦੇ ਸਰ ਮੈਨੂੰ ਮੇਰੇ ਬੱਚੇ ਦੋਨੇ ਹੀ, ਬੇਟੀਆਂ ਤੇ ਦੋਨੋਂ ਮੇਰੇ ਵਾਈਫ ਵੀ।
ਅੱਛਾ।
ਸਵੇਰੇ ਬੇਟੀਆਂ ਮੇਰੀਆਂ ਛੱਡ ਕੇ ਜਾਂਦੀਆਂ ਨੇ ਆਟੋ ਤੇ, ਤੇ ਸ਼ਾਮ ਨੂੰ ਮੇਰੇ ਘਰ ਦੇ ਹੱਥ ਫੜ ਕੇ ਲੈ ਕੇ ਜਾਂਦੇ ਆ, ਚਾਰ ਸੜਕਾਂ ਕ੍ਰੋਸ ਕਰਾ ਕੇ।
ਹੂੰ ਅੱਛਾ।
ਹਾਂਜੀ, ਹਾਈਵੇ ਰੋਡ ਬਹੁਤ ਵੱਡਾ ਸਰ ਰੋਡ ਹੈ, ਅੰਮ੍ਰਿਤਸਰ ਮਕਸੂਦਾ ਬਾਈਪਾਸ।
ਤੇ ਅੱਛਾ। ਹੂੰ ਅੱਛਾ, ਇੱਕ ਤੁਸੀਂ ਦੱਸ ਰਹੇ ਸੀਗੇ ਕਿ ਮਤਲਬ ਕਿਵੇਂ ਤੁਹਾਨੂੰ ਜਿਹੜਾ ਹੈਗਾ ਹੈ ਉਹ ਹੈਲਪ ਦੀ ਵੀ ਲੋੜ ਪੈਂਦੀ ਹੈਗੀ ਹੈ।
ਜੀ ਸਰ।
ਮਤਲਬ ਤੁਸੀਂ ਪਰਿਵਾਰ ਦੇ ਵਿੱਚ ਸਾਰਾ ਠੀਕ ਹੈ, ਪਰਿਵਾਰਕ ਪਿੱਛੋਂ?
ਹਾਂਜੀ ਸਰ, ਬਿਲਕੁਲ ਪਰਿਵਾਰ ਠੀਕ ਹੈ ਸਰ ਮੇਰਾ।
ਹੂੰ ਤੁਸੀਂ ਇੱਕ ਕਹਿ ਰਹੇ ਸੀਗੇ ਕਿ ਤੁਹਾਨੂੰ ਲੋੜ ਵੀ ਹੈਗੀ ਹੈ ਕਿਸੇ ਚੀਜ਼ ਦੀ।
ਹਾਂਜੀ। ਲੋੜ ਸਰ ਮੇਰੇ ਲੈਂਟਰ ਹੈ ਨਹੀਂ ਮਕਾਨ ਦਾ ਸਰ, ਟਾਈਲਾਂ ਦਾ ਛੱਤ ਹੈ ਸਰ।
ਅੱਛਾ। ਅੱਛਾ।
ਤੇ ਇੱਕ ਸਰ ਮੇਰੇ ਦੋ ਬੇਟੀਆਂ, ਕੋਈ ਮਾੜਾ ਮੋਟਾ ਉਹਨਾਂ ਦੀ ਹੈਲਪ ਹੋਵੇ, ਮਤਲਬ ਵਧੀਆ ਤਰੀਕੇ ਨਾਲ ਅੱਛੇ ਸਕੂਲ 'ਚ ਪੜ੍ਹਨ।
ਹੂੰ
ਮੇਰਾ ਵੀ ਦਿਲ ਕਰਦਾ ਸਰ ਮੈਂ ਵਧੀਆ ਸਕੂਲ 'ਚ ਪਾਵਾਂ।
ਬੱਚਿਆਂ ਨੂੰ, ਹਾਂ।
ਜੀ ਸਰ, ਪਰ ਸਰ ਮੈਂ ਵੱਡੇ ਸਕੂਲ 'ਚ ਨਹੀਂ ਪਾ ਸਕਦਾ।
ਹੂੰ ਹੂੰ ਇਹ ਸਾਰੇ ਮਾਪਿਓ ਦਾ ਸੁਪਨਾ ਹੁੰਦਾ ਹੈ ਕਿ ਬੱਚੇ ਅੱਛੇ ਸਕੂਲ ਦੇ ਵਿੱਚ ਪੜ੍ਹਨ।
ਜੀ ਸਰ। ਹਾਂ ਜੀ ਸਰ, ਅੱਛੇ ਸਕੂਲ 'ਚ ਜੀ।
ਹਾਂ, ਤੇ ਬੱਚਿਆਂ ਦੀ ਉਮਰ ਕੀ ਹੈਗੀ ਹੈ ਜੀ?
ਜੀ ਸਰ। ਮੇਰੇ ਸਰ ਵੱਡੀ ਬੇਟੀ ਹੈਗੀ ਜੀ ਤੇਰਾਂ ਸਾਲ ਦੀ, ਛੋਟੀ ਜਿਹੜੀ ਨੌਂ ਸਾਲ 'ਚ ਹੈ।
ਹੂੰ ਅੱਛਾ, ਤੇ ਵਾਈਫ ਉਹ ਵੀ ਬਲਾਈਂਡ ਨੇ ਜਾਂ ਫਿਰ?
ਜੀ ਸਰ। ਵਾਈਫ ਸਰ ਨਹੀਂ ਸਰ, ਬਿਲਕੁਲ ਠੀਕ ਹੈ, ਵਾਈਫ ਵੀ ਠੀਕ ਹੈ, ਬੱਚੇ ਵੀ ਦੋਨੋਂ ਠੀਕ ਹੈ।
ਹੂੰ ਅੱਛਾ।
ਮੈਂ ਹੀ ਸਰ ਬਲਾਈਂਡ ਹੈ ਜੀ।
ਅੱਛਾ, ਤੁਸੀਂ ਸਿਰਫ ਹੈਗੇ ਹੋ। ਚਲੋ ਠੀਕ ਹੈ ਜੀ, ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਬੜਾ ਕੀਮਤੀ ਤੁਹਾਡਾ ਸਮਾਂ ਹੈ ਤੇ ਬੜਾ ਅੱਛਾ ਤੁਸੀਂ ਕੰਮ ਕਰ ਰਹੇ ਹੋ।
Thank you, thank you sir.
ਮੈਨੂੰ ਦੇਖ ਕੇ ਬੜਾ ਖੁਸ਼ੀ ਹੋਈ, ਖਾਸ ਕਰ ਲੋਕਾਂ ਨੂੰ ਵੀ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੋਵੇਗੀ ਜੋ ਦਰਸ਼ਕ ਸਾਨੂੰ ਦੇਖ ਰਹੇ ਨੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਤਸਵੀਰ ਬੜੀ ਪਸੰਦ ਆਈ ਹੋਵੇਗੀ। ਅਜਿਹੀਆਂ ਤਸਵੀਰਾਂ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਕੋਸ਼ਿਸ਼ ਕਰਿਆ ਕਰੋ ਕਿ ਅਜਿਹੇ ਬੰਦਿਆਂ ਦੀ ਮਦਦ ਕਰ ਸਕੀਏ। ਉਮੀਦ ਕਰਦੇ ਹਾਂ ਤਸਵੀਰ ਚੰਗੀ ਲੱਗੀ ਹੋਵੇਗੀ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox T V, Jalandhar.